ਹਾਂਜੀ ਗਾਇਸ, ਹੋਰ ਬਾਈ ਕੀ ਹਾਲ ਆ?
ਵਧੀਆ ਬਾਈ ਵਧੀਆ। ਆਪਣੀ ਸ਼ਾਪ ਆ ਬਾਈ ਤਲਵੰਡੀ ਸਾਬੋ। ਆਪਾਂ turbo ਫਿਟਿੰਗ ਦਾ ਕੰਮ ਹੋ ਗਿਆ, ਪੰਪ ਦਾ ਹੋ ਗਿਆ, ਵੀ ਪਾਵਰ ਵਧਾਉਣੀ ਹੈ ਕਿਸੇ ਨੇ, turbo ਲਵਾਉਣਾ ਗਾ, ਤੇ ਇੰਜਨ ਮੋਡੀਫਿਕੇਸ਼ਨ ਦਾ ਕੰਮ।
ਠੀਕ ਆ। ਠੀਕ ਆ। ਠੀਕ ਆ ਬਾਈ। ਠੀਕ ਆ। ਜ਼ੋਰ ਜ਼ੋਰ ਕਿੰਨਾ ਕੁ ਮਾਰਦਾ?
ਜ਼ੋਰ ਤਾਂ ਇੰਨਾ ਕੁ ਮਾਰਦਾ ਬਈ ਵੀ ਵੀਹ ਤੋਂ ਪੱਚੀ ਹਾਰਸ ਪਾਵਰ।
ਤੇ ਉਹ ਸੁੱਚ ਛੱਡਣ ਨਾਲ ਉਹਦੀ ਹਾਰਸ ਪਾਵਰ ਵੱਧ ਜਾਂਦੀ ਆ ਤੇ ਸੁੱਚ ਬੰਦ ਕਰਨ ਨਾਲ ਤੇ ਇੱਕਦਮ ਘੱਟ ਜਾਂਦੀ ਆ, ਉਹਦੇ ਬਾਰੇ ਤੁਸੀਂ ਦੱਸ ਸਕਦੇ ਹੋ ਮਾੜਾ ਜਿਹਾ?
ਹਾਂ ਹਾਂ, ਉਹ ਵੀ ਇਹਦੇ ਵਿੱਚ ਲੱਗੀ ਹੋਈ ਹੈ tractor ਤੇ।
ਠੀਕ ਆ।
ਉਹ ਵੀ ਆਪਾਂ ਤੁਹਾਨੂੰ ਚਲਾ ਕੇ ਦਿਖਾਵਾਂ ਕਿਵੇਂ ਵਰਕ ਕਰਦੀ ਆ, ਹਨਾ, ਕੀ ਚੀਜ਼ ਆ।
ਠੀਕ ਆ। ਠੀਕ ਆ। ਹਾਂਜੀ ਗਾਇਸ, ਆਪਾਂ ਆਏ ਆ ਪਿੰਡ ਤੇ ਆਉਣਾ ਤੇ ਇੱਥੇ ਆਪਾਂ ਇੱਕ ਮੁੰਡੇ ਕੋਲੇ ਆਏ ਸੀਗੇ, ਕਮਲਦੀਪ ਕੋਲੇ, ਤੇ ਟਰੈਕਟਰਾਂ ਦਾ ਕੰਮ ਕਰਦਾ। ਉਹਨੇ ਆਹ tractor ਤਿਆਰ ਕੀਤਾ ਆਪਦਾ, ਤੇ ਕੀ ਕੀ ਤਿਆਰ ਕੀਤਾ ਇਹਦੇ 'ਚ ਤੇ ਦੇਖਦੇ ਹਾਂ ਕੀ ਕੀ ਕੰਮ ਕਰਦਾ ਤੇ ਕਿੰਨਾ ਖਰਚਾ ਖੁਰਚਾ ਸਾਰਾ ਪੁੱਛਦੇ ਹਾਂ ਆਪਾਂ, ਤੇ ਤੁਹਾਨੂੰ ਵੀ ਦੱਸਾਂਗੇ ਸਾਰੀ ਡਿਟੇਲ। ਹੋਰ ਬਾਈ ਕੀ ਹਾਲ ਆ?
ਵਧੀਆ ਬਾਈ ਵਧੀਆ।
ਤੇ ਇਹ ਆ ਮੁੰਡਾ ਕਮਲ। ਦੁਕਾਨ ਕਿੱਥੇ ਆਪਣੀ?
ਆਪਣੀ ਸ਼ਾਪ ਆ ਬਈ ਤਲਵੰਡੀ ਸਾਬੋ।
ਹਾਂ।
ਹਾਂ, ਮੇਨ ਰੋਡ ਤੇ, ਰੂੜੀ ਰੋਡ ਤੇ।
ਤੇ ਮੇਨ ਆਪਾਂ ਕਾਹਦਾ ਕੰਮ ਕਰਦੇ ਆਂਗੇ?
ਮੇਨ ਕੰਮ ਆਪਣਾ ਇਹੀ ਆ ਗਿਆ, turbo ਦਾ ਹੋ ਗਿਆ, ਇੰਜਨ ਮੋਡੀਫਿਕੇਸ਼ਨ ਦਾ, ਮਤਲਬ ਪਾਵਰ ਦਾ ਹੋ ਗਿਆ।
ਹੂੰ। ਮਤਲਬ ਆਲ ਓਵਰ tractor ਦਾ ਕੰਮ ਕਰਦੇ ਹੋ?
ਹਾਂ, ਮਤਲਬ ਆਪਣਾ ਮੇਨ ਕੰਮ ਇਹ ਹੈਗਾ ਵੀ ਇੱਕ ਤਾਂ ਆਪਾਂ turbo ਫਿਟਿੰਗ ਦਾ ਕੰਮ ਹੋ ਗਿਆ, ਪੰਪ ਦਾ ਹੋ ਗਿਆ, ਵੀ ਆਪਾਂ ਇੰਜਨ ਦੀ ਜਿਵੇਂ ਪਾਵਰ ਵਧਾਉਣੀ ਹੈ ਕਿਸੇ ਨੇ, turbo ਲਵਾਉਣਾ ਗਾ, ਤੇ ਇੰਜਨ ਮੋਡੀਫਿਕੇਸ਼ਨ ਦਾ ਕੰਮ।
ਠੀਕ ਆ। ਠੀਕ ਆ। ਠੀਕ ਆ ਬਾਈ। ਠੀਕ ਆ। ਠੀਕ ਆ। ਤੇ ਅੱਜ ਮਾੜਾ ਮੋਟਾ ਮੋਟਾ ਦੱਸ ਦਿਓ ਆਪਾਂ ਵੀ।
ਹਾਂ, ਹੁਣ ਆਪਾਂ ਇਹ ਆਪਣਾ ਆਪਦਾ tractor ਹੈਗਾ, ਆਪਾਂ ਡੈਮੋ ਲਈ ਤਿਆਰ ਕੀਤਾ ਇਹ।
ਠੀਕ ਆ। ਠੀਕ ਆ।
ਇਹਦੇ ਵਿੱਚ ਆਪਾਂ ਕੁਝ ਕੁ ਮੋਡੀਫਿਕੇਸ਼ਨਾਂ ਕੀਤੀਆਂ ਨੇਗੀਆਂ ਤੇ ਆਪਾਂ ਤੁਹਾਨੂੰ ਚਲਾ ਕੇ ਦਿਖਾਵਾਂਗੇ ਵੀ ਕੀ ਕਿੰਨਾ ਕੁ ਖਰਚਾ ਪਾਉਂਦਾ, ਪਹਿਲਾਂ ਨਾਲੋਂ ਖਰਚਾ ਵਧਿਆ ਜਾਂ ਘਟਿਆ, ਪਾਵਰ ਕਿੰਨੀ ਕੁ ਵਧੀ ਆ ਘਟੀ ਆ।
ਠੀਕ ਆ। ਠੀਕ ਆ। ਤੇ ਹੁਣ ਇਹਦੇ ਚ ਕੀ ਕੀ ਲੱਗਾ, ਮਤਲਬ ਵੀ ਆਲ ਓਵਰ ਓਕੇ tractor?
ਹਾਂ ਵਾ, ਇੰਜਨ ਦੇ ਪੱਖ ਤੋਂ ਓਕੇ ਆ, ਇੰਜਨ ਦੇ ਵਿੱਚੋਂ ਕੋਈ ਛੇੜਛਾੜ ਨਹੀਂ ਗੀ, ਕੋਈ ਪਿਸਟਨ, ਕਰੈਂਕ, ਸਲੀਬਾਂ, ਉਧਰ ਕੋਈ ਛੇੜਛਾੜ ਨਹੀਂ।
ਹੂੰ। ਠੀਕ ਆ। ਤੇ ਜ਼ੋਰ ਜ਼ੋਰ ਕਿੰਨਾ ਕੁ ਮਾਰਦਾ?
ਜੋ ਵੀ ਆ ਇੰਜਨ ਦੇ ਹੈ।
ਜ਼ੋਰ ਜ਼ੋਰ ਕਿੰਨਾ ਕੁ ਮਾਰਦਾ?
ਜ਼ੋਰ ਤਾਂ ਇੰਨਾ ਕੁ ਮਾਰਦਾ ਬਈ ਵੀ ਵੀਹ ਤੋਂ ਪੱਚੀ ਹਾਰਸ ਪਾਵਰ।
ਠੀਕ ਆ।
ਹਾਂ ਦੀ ਆਪਣੀ ਗਾਰੰਟੀ ਆ।
ਤੇ ਕੰਪਨੀ ਕੰਨੋਂ ਕਿੰਨੇ ਹਾਰਸ ਪਾਵਰ ਦਾ ਆਉਂਦਾ ਇਹ?
ਕੰਪਨੀ ਵੱਲੋਂ ਤਾਂ ਇਹ ਪੰਜਾਹ ਹੀ ਹੈਗਾ।
ਤੇ ਹੁਣ ਇਸ ਟਾਈਮ ਕਿੰਨੇ ਦਾ?
ਹੁਣ ਇਹ ਤੁਸੀਂ ਮੰਨੋ ਵੀ ਵੀਹ ਤੋਂ ਪੱਚੀ ਪਲੱਸ ਹੋਇਆਗਾ।
ਠੀਕ ਆ।
ਹਾਂ, ਜਿਵੇਂ ਤੁਸੀਂ ਹਿਸਾਬ ਲਾ ਲਓ ਵੀ ਇਹ ਜੇ ਹੁਣ ਤੇਰਾਂ ਹਲ ਆ ਇਹਦੇ ਮਗਰ, ਜੇ ਆਪਾਂ ਤੇਰਾਂ ਹਲੇ ਦਾ ਪਹਿਲੇ ਹਾਈ 'ਚ ਵੀ ਸੁੱਟਦੇ ਰੀਜਨਲ ਦੇ, ਇਹ ਬੰਦ ਹੋ ਜਾਊਗਾ।
ਹੂੰ। ਠੀਕ ਆ। ਹੂੰ। ਠੀਕ ਆ।
ਠੀਕ ਆ, ਇਹਨੇ ਤੁਰਨਾ ਨਹੀਂ ਲੱਗੀ ਕੋਈ ਵੀ ਆ ਚਾਹੇ tractor ਪੰਜਾਹ ਪਾਵਰ ਦਾ।
ਠੀਕ।
ਹੁਣ ਇਹ ਪਹਿਲੇ ਹਾਈ 'ਚ ਤਾਂ ਇਹਨੂੰ ਪਤਾ ਹੀ ਨਹੀਂ ਲੱਗਦਾ ਹਲਾਂ ਦਾ ਮਗਰ।
ਠੀਕ ਆ।
ਇਹਦਾ ਚੌਥਾ ਲੋ ਪਹਿਲੇ ਨਾਲੋਂ ਵੱਡਾ ਹੁੰਦਾ, ਉਹਦੇ 'ਚ ਵੀ ਇਹਨੂੰ ਕੋਈ ਪਰਵਾਹ ਨਹੀਂ।
ਠੀਕ ਆ। ਠੀਕ।
ਦੂਜੇ ਹਾਈ 'ਚ ਵੀ ਇਹ ਪੂਰੇ ਦੱਬ ਕੇ ਹਲ ਲਾਉਂਦਾ ਗਾ।
ਠੀਕ ਆ।
ਹਾਂ, ਮਤਲਬ ਜਿੰਨੇ ਹਲ ਇਹ ਪਹਿਲਾਂ ਪਹਿਲੇ ਹਾਈ 'ਚ ਖੇਡਦਾ ਸੀ, ਉਨੇ ਹਲ ਉਦੋਂ ਵੀ ਜ਼ਿਆਦਾ ਇਹ ਦੂਜੇ ਹਾਈ 'ਚ ਖੇਡਦਾ ਹੁਣ।
ਤੇ ਇੱਕ ਆਪਣੇ ਬਾਈ ਵੀਡੀਓ ਵਾਇਰਲ ਹੋਈ ਜਾਂਦੀ ਆ ਤੇ ਉਹਦੇ 'ਚ ਉਹ ਦਿਖਾਇਆ ਬਾਈ ਨੇ ਵੀ ਸੁੱਚ ਲੱਗੀ ਹੋਈ ਹੈਗੀ, ਤੇ ਉਹ ਸੁੱਚ ਛੱਡਣ ਨਾਲ ਉਹਦੀ ਹਾਰਸ ਪਾਵਰ ਵੱਧ ਜਾਂਦੀ ਆ ਤੇ ਸੁੱਚ ਬੰਦ ਕਰਨ ਨਾਲ ਤੇ ਇੱਕਦਮ ਘੱਟ ਜਾਂਦੀ ਆ, ਉਹਦੇ ਬਾਰੇ ਤੁਸੀਂ ਦੱਸ ਸਕਦੇ ਹੋ ਮਾੜਾ ਜਿਹਾ?
ਹਾਂ ਹਾਂ, ਉਹ ਵੀ ਆਪਾਂ ਦੱਸ ਵੀ ਦੇਵਾਂਗੇ ਵੀ ਉਹ ਕੀ ਚੀਜ਼ ਆ।
ਅੱਛਾ।
ਹਾਂ, ਤੇ ਬਹੁਤ ਮੈਂ ਵੀਡੀਓ ਦੇਖੀਆਂ ਨੇਗੀਆਂ, ਪਹਿਲਾਂ ਕਹਿੰਦਾ ਬਾਈ ਸੁੱਚ ਲਾਈ ਆ, ਸੁੱਚ ਛੱਡਣ ਨਾਲ tractor ਵੀਹ ਪੱਚੀ ਹਾਰਸ ਪਾਵਰ ਵੱਧ ਜਾਂਦਾ, ਸੁੱਚ ਬੰਦ ਕਰਨ ਨਾਲ ਨਾਰਮਲ ਹੋ ਜਾਂਦਾ। ਉਹ ਵੀ ਇਹਦੇ ਵਿੱਚ ਲੱਗੀ ਹੋਈ ਹੈ tractor ਤੇ।
ਠੀਕ ਆ।
ਉਹ ਵੀ ਆਪਾਂ ਤੁਹਾਨੂੰ ਚਲਾ ਕੇ ਦਿਖਾਵਾਂ ਕਿਵੇਂ ਵਰਕ ਕਰਦੀ ਆ, ਹਨਾ, ਕੀ ਚੀਜ਼ ਆ।
ਠੀਕ ਆ। ਠੀਕ ਆ।
ਤੇ
ਤੇ ਜੇ ਕਿਸੇ ਬਾਈ ਨੇ ਕਰਵਾਉਣਾ ਹੋਇਆ ਕੰਮ ਬਾਈ?
ਹਾਂ ਬਾਈ, ਕਰਦੇ ਆ ਆਪਾਂ ਆਪਾਂ ਦੱਸਿਆ ਪਹਿਲਾਂ ਹੀ ਆਪਣੀ ਸ਼ਾਪ ਤਲਵੰਡੀ ਸਾਬੋ ਆ।
ਠੀਕ ਆ।
ਹਾਂ, ਤੇ ਜੇ ਕਿਸੇ ਨੇ ਕਰਵਾਉਣਾ ਹੋਵੇ, turbo ਲਵਾਉਣੀ ਹੋਵੇ, ਉਹ ਸੁੱਚ ਲਵਾਉਣੀ ਹੋਵੇ, ਉਹ ਸਿਸਟਮ ਲਵਾਉਣਾ ਹੋਵੇ, ਸਭ ਕੁਝ ਲੱਗ।
ਠੀਕ ਆ। ਠੀਕ ਆ। ਤੇ ਆਪਾਂ ਬਾਈ ਨੇ ਆਪਾਂ ਕਲਿੱਪਾਂ ਵੀ ਲਈਆਂ ਇਹਦੀਆਂ, ਜ਼ੋਰ ਜ਼ੋਰ ਮਾੜਾ ਜਿਹਾ ਤੁਹਾਨੂੰ ਦਿਖਾਵਾਂਗੇ, ਇੱਕ ਡੈਮੋ ਮਾੜੀ ਕਲਿੱਪ ਵਿੱਚ ਪਾ ਦਾਂਗੇ ਆਪਾਂ। ਤੇ ਆਲ ਓਵਰ ਆਪਾਂ ਪੂਰੀ ਡਿਟੇਲ ਇੱਕ ਅੱਡ ਵੀਡੀਓ ਬਣਾਵਾਂਗੇ ਤੇ ਉਹਦੇ ਚ ਬਾਈ ਸਾਰੀਆਂ ਚੀਜ਼ਾਂ ਬਾਰੇ ਪੁੱਛਾਂਗੇ, ਜਿੰਨਾ ਵੀ ਇਹਨੇ ਕੰਮ ਕੀਤਾ ਗਾ ਤੇ ਜਿਹੜਾ ਜਿਹੜਾ ਇਹ ਕਰਦਾ ਗਾ। ਹੁਣ ਆਪਾਂ ਮਾੜਾ ਜਿਹਾ ਵਿੱਚੋਂ ਵੀ ਚੈੱਕ ਕਰ ਲੈਣਾ ਇੰਜਨ ਤੇ ਬਾਈ ਦੀ turbo ਦੀ ਫਿਟਿੰਗ ਵਗੈਰਾ ਦਿਖਾਉਂਦਾ ਵੀ ਜਿਵੇਂ ਕਰਦੇ ਆ ਆਪਦਾ ਕੰਮ। ਦਿਖਾਈ ਬਾਈ ਆਪਦਾ ਕਿਵੇਂ ਕੰਮ ਕੀਤਾ ਗਾ। ਫੁੱਲ ਜੈਨੂਅਨ ਕੰਮ ਆ, ਕੋਈ ਵੀ ਡੁਪਲੀਕੇਟ ਕੰਮ ਨਹੀਂ ਕੀਤਾ।
ਇੰਜਨ ਦੇ ਵਿੱਚੋਂ ਕੋਈ ਛੇੜਛਾੜ ਨਹੀਂ, ਬਸ ਜੋ ਵੀ ਆ ਉੱਪਰ ਉੱਪਰ ਹੀ ਹੈਗਾ। ਇੰਜਨ ਦੇ ਕਿਸੇ ਨਟ ਨੂੰ ਵੀ ਨਹੀਂ ਹੱਥ ਲਾਇਆ।
ਤੇ ਬਈ ਇਹ turbo turbo ਦਾ ਕੀ ਖਰਚਾ ਆ ਜਾਂਦਾ ਤੇ ਕਿੰਨੇ ਚ ਪੂਰੀ ਹੋ ਜਾਂਦੀ ਹਰ ਇਹ ਕੰਪਲੀਟ, ਕਿੰਨੇ ਚ ਲੱਗ ਜਾਂਦੀ ਆ?
ਇਹ ਬਈ ਵੈਸੇ ਤਾਂ ਰਿਕੁਆਇਰਮੈਂਟ ਦੇ ਹਿਸਾਬ ਨਾਲ ਆ turbo ਹਰੇਕ ਦੇ।
ਠੀਕ ਆ ਬਾਈ।
ਹਾਂ, ਵੀ ਕਿੰਨੀ ਕੁ ਪਾਵਰ ਲੈਣੀ ਆ, ਕਿੰਨੇ ਕੁ ਚੱਕਰਾਂ ਤੋਂ ਆਪਾਂ, ਜਿਵੇਂ ਕਈ turbo ਪੰਦਰਾਂ ਸੌ ਤੋਂ ਕੰਮ ਕਰਦੀਆਂ ਤੇ ਕਈ turbo ਹਜ਼ਾਰ ਚੱਕਰ ਤੋਂ ਹੀ ਕੰਮ ਸਟਾਰਟ ਕਰ ਦਿੰਦੀਆਂ ਕਰਨਾ।
ਠੀਕ
ਉਹਦੇ ਹਿਸਾਬ ਨਾਲ ਫਿਰ ਥੋੜਾ ਬਹੁਤਾ ਰੇਟ ਦਾ ਫਰਕ ਆ।
ਠੀਕ ਹੈ।
ਆਪਾਂ ਅਗਲੀ ਵੀਡੀਓ 'ਚ ਤੁਹਾਨੂੰ ਨਾਲੇ ਤਾਂ turbo ਦਾ ਆਪਾਂ ਪ੍ਰਾਈਸ ਦੱਸਾਂਗੇ ਵੀ ਇਸ ਤਰ੍ਹਾਂ ਕਿਸੇ ਨੇ ਫਿਟਿੰਗ ਕਰਾਉਣੀ ਆ।
ਠੀਕ ਆ।
ਇਹ ਕੱਲੀ turbo turbo ਦਸ ਤੋਂ ਬਾਰਾਂ ਹਾਰਸ ਪਾਵਰ ਚੱਕਦੀ ਆ tractor ਦੀ।
ਤੁਹਾਡੇ ਕੋਲ ਹੋਰ ਟਰਬੋਆਂ ਵੀ ਪਈਆਂ ਹੋਣਗੀਆਂ ਸ਼ਾਪ ਤੇ?
ਹਾਂ ਹਾਂ, ਸਾਰਾ ਦਿਖਾਵਾਂਗੇ ਬਈ। ਨਾਲੇ ਤੁਹਾਨੂੰ ਆਪਾਂ ਇਹ ਦੱਸਾਂਗੇ ਵੀ ਕੀ ਕੁਛ ਆਪਾਂ ਇਹਦੇ 'ਚ ਕੀਤਾ tractor 'ਚ, ਵੀ ਜਿਹਦੇ ਨਾਲ ਇਹਦੀ ਵੀਹ ਤੋਂ ਪੱਚੀ ਹਾਰਸ ਪਾਵਰ ਵਧੀਆ ਬਿਨਾਂ ਇੰਜਨ ਨੂੰ ਕੋਈ ਛੇੜੇ।
ਠੀਕ ਆ। ਠੀਕ ਆ।
ਹਾਂ, ਤੇ ਨਾਲੇ ਆਪਾਂ ਤੁਹਾਨੂੰ turbo ਬਾਰੇ ਦੱਸਾਂਗੇ ਵੀ ਆਪਾਂ ਕੀ ਖਰਚਾ ਕੱਲੀ turbo ਦਾ ਆਉਂਦਾ।
ਠੀਕ ਆ ਬਾਈ। ਤੇ ਆਪਾਂ ਮਿਲਦੇ ਆਂ ਬਾਈ ਨੂੰ ਅਗਲੀ ਵੀਡੀਓ ਦੇ ਵਿੱਚ, ਤੇ ਨਾਲੇ ਬਾਈ ਦੀ ਸ਼ਾਪ ਦਿਖਾਉਣੇ ਆ ਤੇ ਨਾਲੇ ਸਾਰਾ ਕੰਮ ਦਿਖਾਵਾਂਗੇ ਵੀ ਕੀ ਕੀ ਕੰਮ ਬਾਈ ਕੰਮ ਕਰਦਾ।